ਇਸ ਵੇਲੇ ਦੀ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਜਾ ਰਿਹਾ। ਕਿਸਾਨ ਲੀਡਰਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਤੇ ਕਿਸਾਨ ਲੀਡਰਾਂ ਦੀ ਅੱਜ ਪਟਿਆਲਾ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੁੜ ਤੋਂ ਮੀਟਿੰਗ ਹੋਣ ਜਾ ਰਹੀ ਆ। ਤਾਂ ਇਹ ਮੀਟਿੰਗ ਕਿਸ ਪਰਪਸ ਦੇ ਲਈ ਆ, ਦੱਸ ਦਈਏ ਲਗਾਤਾਰ ਸ਼ੰਭੂ ਬਾਰਡਰ ਦਾ ਰਾਹ ਖੋਲ੍ਹਣ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਆ। ਹਾਈ ਕੋਰਟ ਦੇ ਵੱਲੋਂ ਫੈਸਲਾ ਦੇ ਦਿੱਤਾ ਗਿਆ ਸੀ, ਹਰਿਆਣਾ ਸਰਕਾਰ ਨੂੰ 8 ਦਿਨ ਦਾ ਸਮਾਂ ਦੇ ਦਿੱਤਾ ਗਿਆ ਸੀ, ਪਰ ਹਰਿਆਣਾ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਉਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ। ਤਾਂ ਸੁਪਰੀਮ ਕੋਰਟ ਦੇ ਵੱਲੋਂ ਹੁਣ ਇਹ ਕਹਿ ਦਿੱਤਾ ਕਿ ਕਿਸਾਨ ਤੇ ਸਰਕਾਰ ਆਪਸ ਦੇ ਵਿੱਚ, ਪ੍ਰਸ਼ਾਸਨ ਆਪਸ ਦੇ ਵਿੱਚ ਗੱਲਬਾਤ ਕਰਕੇ ਇਸ ਮਸਲੇ ਦਾ ਨਿਪਟਾਰਾ ਕਰਨ, ਰਾਹ ਖੁੱਲ੍ਹਣਾ ਚਾਹੀਦਾ, ਕਿਸਾਨ ਲੀਡਰ ਇਹ ਗੱਲ ਕਹਿ ਰਹੇ ਨੇ। ਤੇ ਅੱਜ ਦੀ ਅਹਿਮ ਮੀਟਿੰਗ ਤੋਂ ਬਾਅਦ ਕਿਸਾਨ ਲੀਡਰ ਸਰਬਨ ਸਿੰਘ ਪੰਧੇਰ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਵੱਡਾ ਇਕੱਠ ਹੋਣ ਜਾ ਰਿਹਾ 31 ਤਰੀਕ ਨੂੰ, 31 ਅਗਸਤ ਨੂੰ ਸ਼ੰਭੂ ਬਾਰਡਰ ਦੇ ਉੱਤੇ 200 ਦਿਨ ਕਿਸਾਨਾਂ ਨੂੰ ਬੈਠੇ ਪੂਰੇ ਹੋ ਜਾਣਗੇ, ਤਾਂ ਵੱਡੇ ਇਕੱਠ ਹੋਣਗੇ, ਲੱਖਾਂ ਦੀ ਗਿਣਤੀ 'ਚ ਕਿਸਾਨ ਪਹੁੰਚ ਗਏ। ਕਿਸਾਨਾਂ ਨੂੰ ਵੀ ਸਰਬਨ ਸਿੰਘ ਪੰਧੇਰ ਦੇ ਵੱਲੋਂ ਅਪੀਲ ਕੀਤੀ ਆ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਨੇ ਆ।
ਪੰਧੇਰ ਸਾਹਿਬ, ਅੱਜ ਫੇਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਣਾ ਹੈ, ਕੀ ਕੁਝ ਏਜੰਡੇ ਨੇ ਜਿਹੜੇ ਤੁਸੀਂ ਆਪਣੇ ਵੱਲੋਂ ਜਿਹੜੇ ਰੱਖਣ ਜਾ ਰਹੇ ਹੋ?
ਦੇਖੋ, ਸਾਡੇ ਵੱਲੋਂ ਕੋਈ ਏਜੰਡਾ ਨਹੀਂ ਹੈ। ਇਹ ਇੱਕ ਆਜ਼ਾਦ ਪਟੀਸ਼ਨਰ ਵੱਲੋਂ ਉਹ ਰਿਟ ਪਟੀਸ਼ਨ ਪਾਈ ਹੋਈ ਰਾਹ ਖੋਲ੍ਹਣ ਬਾਰੇ, ਉਹਦੇ 'ਤੇ ਮਸਲਾ, ਸਾਡਾ ਕੋਈ ਏਜੰਡਾ ਨਹੀਂ ਹੈ। ਅਸੀਂ ਦੋ ਫੋਰਮ ਨੂੰ ਮੀਟਿੰਗ ਕਰਾਂਗੇ ਅਤੇ ਉਹਦੇ ਤੋਂ ਬਾਅਦ ਗੱਲ ਕਰਾਂਗੇ ਤੁਹਾਡੇ ਨਾਲ। ਸਾਡਾ ਨਜ਼ਰੀਆ ਸਪਸ਼ਟ ਆ ਵੀ ਰਾਹ ਖੁੱਲ੍ਹਣਾ ਚਾਹੀਦਾ। ਅਸੀਂ ਪਿਛਲੀ ਵਾਰ ਵੀ ਕਰਤਾ ਸੀ। ਜਿਹੜੀ ਆਮ ਜਨਤਾ ਨੂੰ ਕਹਿ ਲਓ, ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਨਹੀਂ ਆਉਣੀ ਚਾਹੀਦੀ। ਅਸੀਂ ਲਗਭਗ 13 ਫਰਵਰੀ ਤੋਂ ਕਹਿ ਰਹੇ ਹਾਂ ਵੀ ਕਿਸਾਨ ਤਾਂ ਕਹਿੰਦੇ ਰਾਹ ਖੋਲ੍ਹ ਦਿਓ। ਦੂਜਾ ਹੈਗਾ ਵੀ ਜੇ ਸਰਕਾਰ ਨੇ ਇਸ਼ੂਆਂ 'ਤੇ ਗੱਲਬਾਤ ਕਰਨੀ ਆ ਤੇ ਸਰਕਾਰ ਖੁਦ ਗੱਲ ਕਰੇ, ਠੀਕ ਹੈ ਜੀ। ਸਾਨੂੰ ਨਹੀਂ ਲੱਗਦਾ ਕੋਈ ਕਮੇਟੀ ਕਿਸਾਨਾਂ ਦੇ ਮਸਲੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਨਿਬੇੜਾ ਕਰ ਸਕੂਗੀ। ਹਾਂ, ਅਸੀਂ ਆਪਣਾ ਪੱਖ ਜਿਹੜਾ ਪਿਛਲੀ ਵਾਰ ਰੱਖਿਆ ਸੀ ਉਹੀ ਸਾਡਾ ਪੱਖ ਹੋਊਗਾ। ਹਾਂ, ਕੋਈ ਨਵੀਂ ਗੱਲ ਹੋਊਗੀ ਉਹਦੇ ਬਾਰੇ ਫਿਰ ਤੁਹਾਨੂੰ ਮੀਟਿੰਗ ਤੋਂ ਬਾਅਦ ਹੀ ਆਪਾਂ ਦੱਸ ਸਕਦੇ ਹੈਗੇ ਆ ਵੀ ਕੋਈ ਨਵੀਂ ਗੱਲ ਆਈ ਹੈ ਤੇ ਕਿਹੜੀ ਗੱਲ ਆਈ ਹੈ।
ਪੰਧੇਰ ਸਾਹਿਬ, ਟਰੈਕਟਰਾਂ ਨੂੰ ਲੈ ਕੇ ਜਿਹੜਾ ਪਿਛਲੀ ਵਾਰ ਵੀ ਗੱਲਬਾਤ ਹੋਈ ਸੀ ਕਿ ਟਰੈਕਟਰ ਨਾ ਲਿਜਾਓ, ਤੁਸੀਂ ਜਿਵੇਂ ਦੱਸਿਆ ਸੀਗਾ ਬਾਹਰ ਆ ਕੇ, ਕੀ ਇਸ ਵਾਰ ਕੁਝ ਸੋਚ ਕੇ ਆਏ ਨੇ ਜੀ ਕਿਸਾਨ ਕਿ ਉਸ ਮੁੱਦੇ ਦੇ ਉੱਪਰ ਕਿਵੇਂ ਆਪਣਾ ਪੱਖ ਰੱਖਣਗੇ?
ਸੋਚਣ ਵਾਲੀ ਗੱਲ ਵੀਰੇ ਉਹਦੇ 'ਤੇ ਹੁੰਦੀ ਆ ਜਿਹੜਾ ਕੋਈ ਜ਼ਰੂਰਤ ਵਾਲੀ ਚੀਜ਼ ਨੇ, ਇੱਥੇ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ।
ਉਸੇ ਗੱਲ ਤੇ ਅੜੇ ਨੇ?
ਨਾ, ਅੜਿਆ ਸ਼ਬਦ ਨਹੀਂ ਕਿਹਾ ਜਾ ਸਕਦਾ, ਨਾ ਅੜਿਆ ਨਾ ਕੋਈ ਜਿੱਦਬਾਜ਼ੀ, ਇਹ ਨਹੀਂ ਠੀਕ ਹੈਗਾ। ਦੇਖੋ, ਜਿਹੜੀ ਚੀਜ਼ ਤੁਹਾਡੀ ਲੋੜ ਆ ਵੀ ਅਸੀਂ ਬਗੈਰ ਟਰੈਕਟਰ ਟਰਾਲੀ ਤੋਂ ਚਲੇ ਜਾਈਏ, ਭਾਈ ਆਪਾਂ ਰਹਿਣਾ ਕਿੱਥੇ ਆ?
ਰਾਈਟ ਸਟੈਂਡ। ਹੂੰ
ਧੁੱਪੇ ਬਹਿ ਰਾਂਗੇ, ਸੜਕ 'ਤੇ ਬਹਿ ਰਾਂਗੇ, ਮੀਂਹ ਪੈ ਜੂ, ਬਰਸਾਤ ਆ ਜੂ। ਯਾਨੀ ਜੇ ਟਰੈਕਟਰ ਟਰਾਲੀ ਨਹੀਂ ਤੇ ਅੰਦੋਲਨ ਵੀ ਨਹੀਂ।
ਨਹੀਂ।
ਉਹ ਚਾਹੁੰਦੇ ਆ ਵੀ ਇਸ ਕਿਸਮ ਦਾ ਮੌਕਾ ਦਾ ਅੰਦੋਲਨ ਨਾ ਹੋਵੇ।
ਹੂੰ
ਟਰੈਕਟਰ ਟਰਾਲੀ ਹੈਗਾ, 2 ਫੁੱਟ ਬਾਰਿਸ਼ ਵੀ ਹੋ ਜੇ, ਟਰਾਲੀ 'ਚ ਵੜ ਜਾਂਗੇ। ਤੂਫਾਨ ਆ ਜੇ, ਹਨੇਰੀ ਆ ਜੇ, ਹਰ ਗੱਲ ਤੋਂ ਲੰਗਰ ਪ੍ਰਸ਼ਾਦਾ। ਜਿਹੜੀ ਸਾਡਾ ਅਣਖ ਦਾ ਸਵਾਲ ਨਹੀਂ ਟਰੈਕਟਰ ਟਰਾਲੀ, ਸਾਡੀ ਲੋੜ ਆ।
ਹੂੰ
ਇਹ ਲੋੜ ਹੋਰ ਕੋਈ ਚੀਜ਼ ਸਾਡੀ ਪੂਰੀ ਨਹੀਂ ਕਰ ਸਕਦੀ।
ਹੂੰ
ਠੀਕ ਆ, ਤੁਸੀਂ ਕੋਈ ਗੱਡੀ ਲੈ ਜਾਓ, ਉਹ 'ਚ ਕਿਵੇਂ ਟੇਢੇ ਮੇਢੇ ਹੋ ਕੇ ਥੋੜ੍ਹਾ ਬਹਿ ਰਹੋਗੇ। ਠੀਕ ਆ, ਜੇ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਵੀ ਹੁੰਦਾ ਤਾਂ ਅਸੀਂ ਅਣਖ ਦਾ ਸਵਾਲ ਨਹੀਂ ਸੀ ਬਣਾਉਣਾ, ਪਰ ਸਾਨੂੰ ਲੱਗਦਾ ਵੀ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਨਹੀਂ ਹੈਗਾ।
ਹੂੰ ਹੂੰ
ਇਹ ਦੋਵਾਂ ਪੱਖਾਂ 'ਚ ਫਰਕ ਹੁੰਦਾ, ਅੜੇ ਰਹਿਣਾ ਜਾਂ ਅਣਖ ਦਾ ਸਵਾਲ ਜਾਂ ਤੁਹਾਡੀ ਲੋੜ ਆ।
ਹੂੰ
ਕੋਈ ਕਹੇ ਵੀ ਤੁਸੀਂ ਜੀ ਕੱਲ੍ਹ ਨੂੰ ਜਾਓ ਦਿੱਲੀ, ਪਰ ਦੋਵੇਂ ਬਾਹਾਂ ਲਾਹ ਕੇ ਰੱਖ ਜਾਓ, ਤੁਸੀਂ ਕਹਿੰਦੇ ਵੀ ਸਰੀਰ ਦਾ ਅੰਗ ਕਿਵੇਂ ਲਾਹ ਕੇ ਰੱਖ ਜਾਂਗੇ।
ਹੂੰ
ਉਹ ਕਿਸਾਨੀ ਅੰਦੋਲਨ ਦਾ ਇੱਕ ਅੰਗ ਆ ਟਰੈਕਟਰ ਟਰਾਲੀ ਸਾਡਾ।
ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਹੈਗਾ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਦੋ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਦੋਨੋਂ ਸਰਕਾਰਾਂ ਨੂੰ ਵੀ ਕਿਹਾ ਹੈਗਾ। ਸੋ ਲੱਗਦਾ ਹੈਗਾ ਕਿ ਇਹਦਾ ਹੱਲ ਹੋਣਾ ਚਾਹੀਦਾ ਹੈ, ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਨਹੀਂ ਦੇਖੋ, ਕਿਸਾਨ ਜਥੇਬੰਦੀਆਂ ਤਾਂ ਜਦੋਂ ਅੰਦੋਲਨ ਸ਼ੁਰੂ ਕਰ ਰਹੀਆਂ, ਇੱਕ ਮਹੀਨਾ ਪਹਿਲੋਂ ਸਾਰਾ ਕੁਝ ਸਰਕਾਰ ਕੋਲ ਕਿਹਾ ਹੋਇਆ।
ਹੂੰ
ਪਹਿਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਉਹਦੇ 'ਤੇ ਹੀ ਲੋਕ ਬੋਲ ਰਹੇ ਆ। ਪਹਿਲਾ ਸੁਪਰੀਮ ਕੋਰਟ ਦਾ ਆਰਡਰ ਪਰ ਉਹ ਕਹਿੰਦੇ ਸੀ ਵੀ ਸੁਪਰੀਮ ਕੋਰਟ ਇਹ ਮਸਲੇ ਦਾ ਹੱਲ ਨਹੀਂ ਕਰ ਸਕਦਾ, ਪਹਿਲੇ ਉਹਨੇ ਆਰਡਰਾਂ 'ਚ ਕਿਹਾ ਇਹ ਤਾਂ ਸਰਕਾਰ ਹੀ ਕਰ ਸਕਦੀ, ਇਸ਼ੂ ਹੈਗੇ ਨਾ ਸਰਕਾਰ ਨਾਲ ਰਿਲੇਟਡ, ਉਹਨਾਂ ਹੀ ਕਹੇ ਹੋਏ।
ਹੂੰ
ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸਾਨ ਕਿਤੇ ਸ਼ੌਂਕ ਨਾਲ ਸੜਕ 'ਤੇ ਬੈਠੇ ਨੇ। ਕਿਸਾਨ ਤਾਂ ਕਹਿੰਦੇ ਨੇ ਵੀ ਇਸ਼ੂ ਦਾ ਹੱਲ ਕੱਲ੍ਹ ਹੋ ਜੇ, ਆਪਾਂ ਘਰ ਨੂੰ ਜਾਈਏ।
ਹੂੰ
ਕੋਈ ਸੜਕਾਂ 'ਤੇ ਬਹਿਣਾ ਤਾਂ ਸੌਖਾ ਕੰਮ ਨਹੀਂ ਹੈਗਾ। ਹੁਣ ਇਹ ਸਰਕਾਰ ਨਹੀਂ ਚਾਹੁੰਦੀ ਵੀ ਅਸੀਂ ਮਸਲੇ ਦਾ ਹੱਲ ਕਰਨਾ। ਜਿੰਨਾ ਚਿਰ ਸਰਕਾਰ ਨਹੀਂ ਚਾਹੁੰਦੀ, ਕੋਈ ਵੀ ਮਸਲੇ ਦਾ ਹੱਲ ਨਹੀਂ ਕਰਵਾ ਸਕਦਾ।
ਠੀਕ।